ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹਾਂ ਨੇ ਹਾਹਾਕਾਰ ਮਚਾਈ ਤੇ ਕਈ ਲੋਕ ਘਰਾਂ ਤੋਂ ਬੇਘਰ ਕਰ ਦਿੱਤੇ, ਤਾਂ ਕਈਆਂ ਦੀ ਗੱਡੀ ਹਾਲੇ ਤੱਕ ਵੀ ਲੀਹ ਦੇ ਉੱਤੇ ਆਉਂਦੀ ਹੋਈ ਨਜ਼ਰ ਨਹੀਂ ਆ ਰਹੀ। ਅਜਿਹੇ ਦੇ ਵਿੱਚ ਇੱਕ ਦੂਜੇ ਦੇ ਲਈ ਲੋਕ ਹੀ ਮਸੀਹਾ ਬਣ ਰਹੇ ਨੇ। ਅਜਿਹੇ ਦੇ ਵਿੱਚ ਲੋਕ ਕਈਆਂ ਦੇ ਘਰਾਂ ਦੇ ਵਿੱਚ ਸਮਾਨ ਪਹੁੰਚਾ ਰਹੇ ਨੇ। ਕਿਸਾਨ ਜਿਹੜੇ ਨੇ ਉਹ ਕਿਸਾਨਾਂ ਨੂੰ ਬੀਜ ਦੇ ਰਹੇ ਨੇ, ਕਣਕ ਦਾ ਡੀਏਪੀ ਦੇ ਗੱਟੇ ਦੇ ਰਹੇ ਨੇ। ਉਸ ਤੋਂ ਇਲਾਵਾ ਕਈ ਲੋਕ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਅੱਗੇ ਆ ਰਹੀਆਂ ਨੇ। ਤਾਂ ਲਹਿਰਾ ਗਾਗਾ ਦੇ ਵਿੱਚ, ਲਹਿਰਾ ਗਾਗਾ ਦੇ ਪਿੰਡ ਲਦਾਲ ਦੇ ਵਿੱਚ ਹੜ੍ਹ ਪਰਿਵਾਰਕ ਇੱਕ ਜੋ ਹੜ੍ਹ ਪ੍ਰਭਾਵਿਤ ਪਰਿਵਾਰ ਸੀ, ਉਹਨਾਂ ਦਾ ਨਵਾਂ ਘਰ ਬਣਾਇਆ ਗਿਆ। ਐਸਐਸਪੀ ਸੰਗਰੂਰ ਸਰਤਾਜ ਚਾਹਲ ਦੇ ਨੇ ਪਰਿਵਾਰ ਨੂੰ ਚਾਬੀਆਂ ਸੌਂਪੀਆਂ ਨਵੇਂ ਘਰ ਦੀਆਂ। ਤਾਂ ਜਿੱਥੇ ਕਿ ਕਈ ਲੋਕ ਘਰਾਂ ਤੋਂ ਬੇਘਰ ਹੋ ਗਏ, ਅਜਿਹੇ ਦੇ ਵਿੱਚ ਪ੍ਰਸ਼ਾਸਨ ਵੀ ਮਦਦ ਕਰ ਰਿਹਾ, ਸਰਕਾਰਾਂ ਵੀ ਮਦਦ ਕਰ ਰਹੀਆਂ ਨੇ, ਜਥੇਬੰਦੀਆਂ ਵੀ ਮਦਦ ਕਰ ਰਹੀਆਂ ਨੇ, ਤਾਂ ਵਾਕਈ ਹੀ ਮਦਦ ਕਰਨੀ ਵੀ ਬਣਦੀ ਆ। ਤਾਂ ਐਸਐਸਪੀ ਸਰਤਾਜ ਚਾਹਲ ਦੇ ਵੱਲੋਂ ਕੀ ਕੁਝ ਕਿਹਾ ਗਿਆ, ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਸਰ, ਅੱਜ ਪਿੰਡ ਲਦਾਲ ਵਿਖੇ ਪਹੁੰਚੇ ਹੋ, ਜਿਹੜਾ ਪੁਲਿਸ ਵੱਲੋਂ ਇੱਕ ਘਰ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਪਿੰਡ ਲਦਾਲ ਦੇ ਵਿੱਚ ਆਏ ਹਾਂ ਕਿ ਇੱਕ ਹੜ੍ਹ ਪੀੜਤ ਪਰਿਵਾਰ ਦਾ, ਜਿਨ੍ਹਾਂ ਦਾ ਘਰ ਢਹਿ ਗਿਆ ਸੀਗਾ, ਜਿਹੜੇ ਇਹ ਪਿੱਛੇ ਬਹੁਤ ਜ਼ਿਆਦਾ ਅ, ਘਾਤਕ ਮੀਂਹ ਪਿਆ ਸੀਗਾ, ਹੜ੍ਹ ਆਏ ਸੀ ਉਸ ਦੇ ਕਾਰਨ, ਤੇ ਉਸ ਨੂੰ ਦੇਖਦੇ ਹੋਏ ਸਾਡੀ ਪੰਜਾਬ ਪੁਲਿਸ ਦੀ ਟੀਮ, ਸਾਡੀ ਸੰਗਰੂਰ ਪੁਲਿਸ ਦੀ ਟੀਮ, ਸਾਡੇ ਡੀਐਸਪੀ ਲਹਿਰਾ ਸਰਦਾਰ ਦੀਪਿੰਦਰ ਜੇਤ ਜੀ ਅਤੇ ਐਸਐਚਓ ਸਰਦਾਰ ਕਰਮਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਪਿੰਡ ਦੇ ਨੌਜਵਾਨਾਂ ਦੇ ਨਾਲ ਮਿਲ ਕੇ ਅੱਜ ਉਹੀ ਘਰ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਹੈ, ਨੂੰ ਬਿਲਕੁਲ ਇੱਕ ਨਵਾਂ ਚਿਹਰਾ ਦੇਤਾ। ਬਿਲਕੁਲ ਉਹ ਘਰ ਨੂੰ ਤਿਆਰ ਕਰਕੇ ਜਿਹੜਾ ਪੀੜਤ ਪਰਿਵਾਰ ਸੀ ਉਹਨਾਂ ਨੂੰ ਉਹਨਾਂ ਦੇ ਸਪੁਰਦ ਕੀਤਾ, ਉਹਨਾਂ ਨੂੰ ਹੈਂਡਓਵਰ ਕੀਤਾ। ਮੈਂ ਇਹ ਕਹਾਂਗਾ ਕਿ ਇਹ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ, ਬੜਾ ਹੀ ਸ਼ਲਾਘਾਯੋਗ ਹੈ, ਬਹੁਤ ਹੀ ਨੇਕ ਨੀਅਤ ਨਾਲ ਇਹਨਾਂ ਨੇ ਕੀਤਾ ਹੈ। ਤੇ ਅਗਰ ਇਸੀ ਤਰੀਕੇ ਨਾਲ ਪੰਜਾਬ ਪੁਲਿਸ ਤੇ ਸਾਡੇ ਜਿਹੜੇ ਇਹ ਨੌਜਵਾਨ ਪੀੜ੍ਹੀ ਹੈ ਕੰਮ ਕਰਨਗੇ, ਤਾਂ ਅਸੀਂ ਪੰਜਾਬ ਨੂੰ ਜੜ੍ਹ ਤੋਂ ਨਸ਼ਾ ਮੁਕਤ ਕਰ ਸਕਦੇ ਹਾਂ ਤੇ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕਦੇ ਹਾਂ।
ਸਰ, ਨੌਜਵਾਨਾਂ ਦਾ ਵੱਡਾ ਰੋਲ ਰਿਹਾ ਹੈ ਇਸ ਘਰ ਬਣਾਉਣ ਦੇ ਵਿੱਚ, ਪੁਲਿਸ ਨੇ ਬਹੁਤ ਵਧੀਆ ਯੋਗਦਾਨ ਦਿੱਤਾ ਹੈਗਾ, ਕਿਸ ਤਰ੍ਹਾਂ?
ਜੀ ਬਿਲਕੁਲ, ਅ, ਮੈਂ ਇੱਥੇ ਦੇ ਜਿਹੜੇ ਨੌਜਵਾਨ ਸਾਡੇ ਸਾਰੇ ਬੱਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਬੜਾ ਜਜ਼ਬਾ ਹੈ ਉਹਨਾਂ 'ਚ, ਬੜਾ ਹੁਨਰ ਹੈ ਉਹਨਾਂ 'ਚ, ਉਹ ਚੰਗੇ ਕੰਮ ਵੀ ਕਰ ਰਹੇ ਨੇ ਤੇ ਆਪਣੇ ਪਿੰਡ ਦੀ ਬੜੀ ਦੇਖ ਰੇਖ ਵੀ ਕਰ ਰਹੇ ਨੇ। ਮੈਂ ਉਹਨਾਂ ਸਭ ਨੂੰ ਕਹਾਂਗਾ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤ ਸਿਹਤ ਤੇ ਲੰਬੀ ਉਮਰ ਦੀ ਦਾਤ ਬਖਸ਼ਣ ਤੇ ਇੰਜ ਹੀ ਉਹ ਚੰਗੇ ਕੰਮ ਸਦਾ ਆਪਣੇ ਪਿੰਡ, ਆਪਣੇ ਸੂਬੇ ਤੇ ਆਪਣੇ ਦੇਸ਼ ਦੇ ਲਈ ਕਰਦੇ ਰਹਿਣ।
ਤਸਵੀਰਾਂ ਦੇ ਵਿੱਚ ਕਿ ਐਸਐਸਪੀ ਸੰਗਰੂਰ ਦੇ ਵੱਲੋਂ ਚਾਬੀਆਂ ਜਿਹੜੀਆਂ ਮਕਾਨ ਦੀਆਂ ਸੰਭਾਈਆਂ ਗਈਆਂ ਪਰਿਵਾਰਕ ਮੈਂਬਰਾਂ ਨੂੰ, ਉਹ ਇੱਕ ਪ੍ਰੋਗਰਾਮ ਦੇ ਵਿੱਚ ਸੰਭਾਈਆਂ ਗਈਆਂ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਅਸੀਂ ਲੋਕਾਂ ਦੇ ਲਈ ਖੜੇ ਹਾਂ, ਲੋਕਾਂ ਦੇ ਲਈ ਅਸੀਂ, ਲੋਕਾਂ ਨੇ ਸਾਨੂੰ ਬਣਾਇਆ ਹੋਇਆ, ਅਸੀਂ ਲੋਕਾਂ ਦੀ ਰੱਖਿਆ ਕਰਨ ਦੇ ਲਈ ਆ, ਲੋਕਾਂ ਦੇ ਚਿਹਰਿਆਂ ਦੇ ਉੱਤੇ ਅਸੀਂ ਮੁਸਕਾਨ ਦੁਬਾਰਾ ਤੋਂ ਲਿਆਵਾਂਗੇ, ਇਹ ਸਾਡੀ ਹਮੇਸ਼ਾ।